ਅੱਜ ਅਸੀਂ ਬਣਾਵਾਂਗੇ ਘੀਆ ਦੀ ਬਹੁਤ ਹੀ ਜ਼ਿਆਦਾ ਟੇਸਟੀ, ਇੱਕਦਮ ਮਲਾਈਦਾਰ ਸਬਜ਼ੀ। ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਊਗੀ ਇਸ ਤਰੀਕੇ ਨਾਲ ਬਣਾਉਂਗੇ ਤਾਂ। ਇੱਥੇ ਮੈਂ 400 ਗ੍ਰਾਮ ਘੀਆ ਲਈਆਂ ਸੀ, ਬਿਲਕੁਲ ਨਰਮ ਕੱਚੀਆਂ ਘੀਆ ਲੈਣੀਆਂ ਨੇ। ਇਹਨਾਂ ਨੂੰ ਛਿਲਕਾ ਉਤਾਰ ਕੇ ਧੋ ਕੇ ਇਹਨਾਂ ਦੇ ਪੀਸ ਵਿੱਚ ਕਟਿੰਗ ਕਰ ਲਾਂਗੇ। ਕੁੱਕਰ ਵਿੱਚ ਪਾਵਾਂਗੇ 2 ਚਮਚ ਤੇਲ ਦੇ, ਅੱਧਾ ਚਮਚ ਜੀਰਾ ਪਾਵਾਂਗੇ, 1 ਇੰਚ ਅਦਰਕ ਦਾ ਟੁਕੜਾ ਤੇ ਥੋੜ੍ਹੇ ਜਿਹੇ ਅਸੀਂ ਲਸਣ ਦੀਆਂ ਕਲੀਆਂ ਨੂੰ ਦਰਦਰਾ ਜਿਹਾ ਪੀਸ ਕੇ ਲੈ ਲਏ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਅਸੀਂ। ਦੋ ਪਿਆਜ਼ ਨੂੰ ਅਸੀਂ ਬਰੀਕ ਚੋਪ ਕਰਕੇ ਲੈ ਲੈਣਾ ਇਸ ਤਰੀਕੇ ਨਾਲ। ਪਿਆਜ਼ਾਂ ਨੂੰ ਅਸੀਂ ਥੋੜ੍ਹਾ ਜਿਹਾ ਪਿੰਕ ਕਲਰ ਹੋਣ ਤੱਕ ਭੁੰਨ ਲਾਂਗੇ ਤਾਂ ਕਿ ਇਹਨਾਂ ਦਾ ਕੱਚਾ ਫਲੇਵਰ ਬਿਲਕੁਲ ਦੂਰ ਹੋ ਜਾਵੇ। ਜਦੋਂ ਤੱਕ ਇਹ ਟਰਾਂਸਪੇਰੈਂਟ ਨਾ ਹੋ ਜਾਣ, ਉਦੋਂ ਤੱਕ ਲਗਾਤਾਰ ਚਲਾਉਂਦੇ ਹੋਏ ਭੁੰਨ ਲਾਂਗੇ। ਅੱਧਾ ਚਮਚ ਪਾਵਾਂਗੇ ਹਲਦੀ ਪਾਊਡਰ, ਲਾਲ ਮਿਰਚ ਪਾਊਡਰ ਤੇ ਧਨੀਆ ਪਾਊਡਰ ਪਾ ਕੇ ਇਹਨਾਂ ਨੂੰ 2 ਸੈਕਿੰਡ ਲਈ ਹੋਰ ਪਕਾ ਲਵਾਂਗੇ। ਜਦੋਂ ਤੱਕ ਮਸਾਲੇ ਤੇਲ ਨਾ ਛੱਡਣਾ ਸ਼ੁਰੂ ਕਰ ਦੇਣ, ਉਦੋਂ ਤੱਕ ਅਸੀਂ ਲਗਾਤਾਰ ਚਲਾਉਂਦੇ ਹੋਏ ਇਹਨਾਂ ਨੂੰ ਪਕਾ ਲੈਣਾ ਆ। ਜਦੋਂ ਮਸਾਲੇ ਭੁੰਨ ਲੈਣ, ਇਹਦੇ ਵਿੱਚ ਪਾਵਾਂਗੇ ਇੱਕ ਟਮਾਟਰ ਤੇ 2-3 ਹਰੀਆਂ ਮਿਰਚਾਂ ਨੂੰ ਪੀਸ ਕੇ ਲੈ ਲੈਣਾ ਹੈ ਤੇ ਸਵਾਦ ਅਨੁਸਾਰ ਇਹਦੇ ਵਿੱਚ ਨਮਕ ਪਾ ਲਵਾਂਗੇ। ਚੰਗੀ ਤਰ੍ਹਾਂ ਟਮਾਟਰ ਤੇ ਪਿਆਜ਼ਾਂ ਨੂੰ ਅਸੀਂ ਹੋਰ 2 ਮਿੰਟ ਲਈ ਭੁੰਨ ਲਾਂਗੇ। ਜਦੋਂ ਟਮਾਟਰ ਚੰਗੀ ਤਰ੍ਹਾਂ ਭੁੰਨ ਹੋ ਜਾਣ, ਇੱਕ ਚਮਚ ਇਹਦੇ ਵਿੱਚ ਅਸੀਂ ਦੇਸੀ ਘਿਓ ਦਾ ਐਡ ਕਰਾਂਗੇ। ਇਹਦੇ ਨਾਲ ਸਬਜ਼ੀ ਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਤੇ ਮਸਾਲੇ ਚੰਗੀ ਤਰ੍ਹਾਂ ਭੁੰਨ ਚੁੱਕੇ ਆ, ਇਹਦੇ ਵਿੱਚ ਅਸੀਂ ਹੁਣ ਘੀਆ ਐਡ ਕਰ ਦਾਂਗੇ ਜਿਹੜੀ ਅਸੀਂ ਕਟਿੰਗ ਕਰਕੇ ਰੱਖੀ ਸੀ, ਤੇ ਚੰਗੀ ਤਰ੍ਹਾਂ ਘੀਆ ਨੂੰ ਅਸੀਂ ਮਸਾਲੇ ਦੇ ਅੰਦਰ ਕੋਟਿੰਗ ਕਰ ਦਾਂਗੇ। ਕੁੱਕਰ ਦੀ ਢੱਕਣ ਬੰਦ ਕਰਕੇ ਇਹਨੂੰ 2 ਵਿਸਲ ਲਗਵਾ ਲਵਾਂਗੇ। ਜਦੋਂ 2 ਵਿਸਲ ਚੰਗੀ ਤਰ੍ਹਾਂ ਲੱਗ ਜਾਣ, ਸਟੀਮ ਨਿਕਲ ਜਾਵੇ, ਉਦੋਂ ਅਸੀਂ ਕੁੱਕਰ ਦਾ ਢੱਕਣ ਖੋਲ੍ਹ ਕੇ ਚੈੱਕ ਕਰ ਲਾਂਗੇ। ਸਾਡੀ ਘੀਆ ਦੀ ਸਬਜ਼ੀ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਅੱਧਾ ਚਮਚ ਅਸੀਂ ਪਾਵਾਂਗੇ ਗਰਮ ਮਸਾਲਾ, ਕੱਟਾ ਹੋਇਆ ਹਰਾ ਧਨੀਆ, ਤੇ ਲਾਸਟ ਵਿੱਚ ਇਹਦੇ ਨੂੰ ਕਰੀਮੀ ਬਣਾਉਣ ਲਈ ਅਸੀਂ ਪਾਵਾਂਗੇ 1 ਚਮਚ ਦੁੱਧ ਵਾਲੀ ਮਲਾਈ, ਜਿਹੜੀ ਅਸੀਂ ਦੁੱਧ ਨੂੰ ਉਬਾਲ ਕੇ ਮਲਾਈ ਅਸੀਂ ਇਕੱਠੀ ਕਰਦੇ ਹਾਂ, 1 ਚਮਚ ਪਾ ਲੈਣਾ। ਇਹਦੇ ਨਾਲ ਘੀਆ ਬਿਲਕੁਲ ਕਰੀਮੀ ਜਿਹੀ ਬਣ ਕੇ ਤਿਆਰ ਹੋਊਗੀ ਤੇ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ।